ਯੂਰਪ ਦੇ ਵਿੱਚ ਪੁਲਿਸ ਵਾਲਿਆਂ ਦੀ ਸਖਤੀ ਵਧ ਗਈ ਹੈ ਜੀ। ਕੰਟਰੋਲ ਪੂਰੇ ਯੂਰਪ ਦੇ ਵਿੱਚ ਹੋ ਰਿਹਾ ਆ। ਪੁਰਤਗਾਲ ਤੋਂ ਇੱਕ ਬੱਸ ਆ ਰਹੀ ਸੀ, ਜਿਸ ਦੇ ਵਿੱਚ ਆਪਣੇ ਛੇ ਮੁੰਡੇ ਸਵਾਰ ਸੀ, ਬਲਾਬਲਾ ਬੱਸ ਸੀ ਇਹ, ਤੇ ਉਸ ਬੱਸ ਦੀ ਚੈਕਿੰਗ ਹੋਈ ਹੈ ਜੀ ਸਪੇਨ ਦੇ ਵਿੱਚ ਤੇ ਆਪਣੇ ਛੇ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਉਹਨਾਂ ਦੇ ਪਾਸਪੋਰਟ ਰੱਖ ਲਏ ਨੇ ਤੇ ਸਪੇਨ ਦੀ ਪੁਲਿਸ ਵੱਲੋਂ ਉਹਨਾਂ ਦੇ ਫਿੰਗਰ ਲੈ ਲਏ ਗਏ ਨੇ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਪਾਸਪੋਰਟ ਵਾਪਸ ਲੈਣੇ ਨੇ ਤਾਂ ਸੋਮਵਾਰ ਨੂੰ ਤੁਸੀਂ ਅਦਾਲਤ ਦੇ ਵਿੱਚ ਆ ਕੇ ਆਪਣੇ ਪਾਸਪੋਰਟ ਵਾਪਸ ਲੈ ਸਕਦੇ ਹੋ ਤੇ ਉਹਨਾਂ ਨੂੰ ਸਰਕਾਰੀ ਵਕੀਲ ਦਾ ਨੰਬਰ ਵੀ ਦੇ ਦਿੱਤਾ ਆ। ਫਰਾਂਸ ਦੇ ਵਿੱਚ ਟੋਲ ਪਲਾਜ਼ਿਆਂ ਦੇ ਉੱਪਰ, ਵੱਡੇ ਜਿਹੜੇ ਹਾਈਵੇ ਲੱਗਦੇ ਨੇ, ਉੱਥੇ ਚੈਕਿੰਗ ਹੋ ਰਹੀ ਆ। ਫਰਾਂਸ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਰੈਸਟੋਰੈਂਟਾਂ ਤੇ ਛਾਪੇ ਪੈ ਰਹੇ ਨੇ, ਕੰਸਟਰਕਸ਼ਨ ਦੇ ਕੰਮਾਂ ਤੇ ਛਾਪੇਮਾਰੀ ਹੋ ਰਹੀ ਆ ਤੇ ਟ੍ਰੇਨ ਸਟੇਸ਼ਨਾਂ ਤੇ ਛਾਪੇਮਾਰੀ ਹੋ ਰਹੀ ਆ। ਉੱਥੇ ਵੀ ਪੁਲਿਸ ਵਾਲੇ ਖੜ੍ਹੇ ਨੇ, ਉਹ ਵੀ ਪੁੱਛ ਸਕਦੇ ਆ ਪੇਪਰਾਂ ਬਾਰੇ। ਥੋੜ੍ਹਾ ਜਿਹਾ ਧਿਆਨ ਰੱਖੋ, ਫਾਲਤੂ ਦੇ ਵਿੱਚ ਘੁੰਮਣ ਤੋਂ ਗੁਰੇਜ਼ ਕਰੋ। ਜੇਕਰ ਤੁਸੀਂ ਕਿਸੇ ਵੀ ਮਾਲਕ ਦੇ ਨਾਲ ਕੰਮ ਕਰਦੇ ਹੋ, ਕੋਸ਼ਿਸ਼ ਕਰੋ ਕਿ ਆਪਣੇ ਮਾਲਕ ਨੂੰ ਕਹੋ ਕਿ ਵੀ ਤੁਹਾਨੂੰ ਘਰੋਂ ਬਿਠਾ ਕੇ ਲੈ ਜਾਵੇ ਤੇ ਘਰੇ ਹੀ ਛੱਡ ਦੇਵੇ। ਜੇਕਰ ਤੁਸੀਂ ਉੱਦਾਂ ਦੇ ਏਰੀਏ ਦੇ ਵਿੱਚ ਰਹਿੰਦੇ ਹੋ ਜਿੱਥੇ ਕਿ ਡਰ ਹੈ ਤੁਹਾਨੂੰ ਪੁਲਿਸ ਦੇ ਜ਼ਿਆਦਾ ਕੰਟਰੋਲ ਦਾ, ਕਿ ਤੁਸੀਂ ਕੰਮ ਕਰਨਾ ਹੀ ਆ। ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਮੇਰਾ ਮਕਸਦ ਆ ਤੁਹਾਨੂੰ ਇਨਫੋਰਮੇਸ਼ਨ ਦੇਣੀ, ਤੁਹਾਨੂੰ ਅਲਰਟ ਕਰਨਾ। ਟਿਕਟ ਜਿਹੜੀ ਆ, ਬੱਸ ਪਾਸ ਜਿਹਨੂੰ ਆਪਾਂ ਨਵੀਗੋ ਕਹਿ ਦਿੰਦੇ ਆ, ਉਹ ਜ਼ਰੂਰ ਭਰਾ ਕੇ ਰੱਖੋ, ਉਸ ਤੋਂ ਬਗੈਰ ਸਫ਼ਰ ਨਾ ਕਰੋ। ਜਿਨ੍ਹਾਂ ਦੇ ਕੋਲੇ ਯੂਰਪ ਦੇ ਕਿਸੇ ਵੀ ਮੁਲਕ ਦੇ ਪੇਪਰ ਨੇ, ਉਹ ਪੇਪਰ ਆਪਣੀ ਜੇਬ ਦੇ ਵਿੱਚ ਰੱਖੋ। ਚਾਹੇ ਤੁਹਾਡੇ ਕੋਲ ਪੁਰਤਗਾਲ ਦੇ, ਚਾਹੇ ਸਪੇਨ ਦੇ ਆ, ਚਾਹੇ ਇਟਲੀ ਦੇ ਆ, ਤੁਹਾਡੇ ਕੋਲ ਤੁਹਾਡੇ ਡਾਕੂਮੈਂਟ ਹੋਣੇ ਚਾਹੀਦੇ ਨੇ ਜੇਬ ਦੇ ਵਿੱਚ। ਜੇਕਰ ਨਹੀਂ ਜੇਬ 'ਚ ਰੱਖਣੇ ਤਾਂ ਉਹਨਾਂ ਦੀਆਂ ਜਿਹੜੀਆਂ ਫੋਟੋਆਂ ਖਿੱਚ ਕੇ ਤੁਹਾਡੇ ਫੋਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤਾਂ ਜੋ ਤੁਹਾਨੂੰ ਕੰਟਰੋਲ ਦੇ ਵਿੱਚ ਰੋਕਿਆ ਜਾਵੇ ਤਾਂ ਤੁਸੀਂ ਇਹ ਜਸਟੀਫਾਈ ਕਰ ਸਕੋ ਕਿ ਤੁਹਾਡਾ ਮੁਲਕ ਕਿਹੜਾ ਆ, ਤੁਹਾਡਾ ਕੀ ਨਾਮ ਆ, ਤੁਸੀਂ ਕਿਹੜੀ ਕੰਟਰੀ ਦੇ ਤੁਹਾਡੇ ਕੋਲੇ ਪੇਪਰ ਨੇ ਜਿਹੜੇ ਕਿ ਜ਼ਰੂਰੀ ਨੇ। ਜਦੋਂ ਤੁਹਾਡੇ ਕੋਲ ਕੋਈ ਵੀ ਡਾਕੂਮੈਂਟ ਨਹੀਂ ਲੱਭਦਾ ਤਾਂ ਤੁਹਾਨੂੰ ਸ਼ੱਕ ਦੇ ਆਧਾਰ ਦੇ ਉੱਪਰ ਪੁਲਿਸ ਵਾਲੇ ਗ੍ਰਿਫਤਾਰ ਕਰਦੇ ਨੇ ਤੁਹਾਡੀ ਆਇਡੈਂਟੀਟੀ ਜਾਣਨ ਵਾਸਤੇ ਕਿ ਇਹ ਇਨਸਾਨ ਕੌਣ ਆ, ਕਿਹੜੇ ਮੁਲਕ ਤੋਂ ਆ। ਫਿਰ ਤੁਹਾਨੂੰ ਥਾਣੇ 'ਚ ਲਿਜਾ ਕੇ ਤੁਹਾਡੇ ਫਿੰਗਰ ਹੁੰਦੇ ਨੇ, ਤੁਹਾਡਾ ਡਾਟਾ ਜਿਹੜਾ ਆ ਉਹ ਕੱਢਿਆ ਜਾਂਦਾ ਵੀ ਤੁਸੀਂ ਕਿਤੇ ਪਹਿਲਾਂ ਕ੍ਰਿਮੀਨਲ ਰਿਕਾਰਡ ਦੇ ਵਿੱਚ ਤਾਂ ਨਹੀਂ ਚੈੱਕ ਹੋਏ ਹੋਏ ਕਿਸੇ ਫਰਾਂਸ ਦੇ ਕਿਸੇ ਵੀ ਥਾਣੇ ਦੇ ਵਿੱਚ। ਇਹਨਾਂ ਗੱਲਾਂ ਦਾ ਖਿਆਲ ਰੱਖੋ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਿਹੜੇ ਯੂਰਪ ਦੇ ਵਿੱਚ ਰਹਿੰਦੇ ਨੇ, ਤਾਂ ਜੋ ਥੋੜ੍ਹਾ ਜਿਹਾ ਧਿਆਨ ਦੇ ਨਾਲ ਰਹਿਣ। ਜਿਹੜੇ ਮੇਰੇ ਵੀਰ ਫਿੰਗਰ ਦੇਣ ਗਏ ਹੋਏ ਨੇ, ਉਹਨਾਂ ਨੂੰ ਕਹੋ ਕਿ ਉੱਥੇ ਹੀ ਰੁਕ ਜਾਣ ਤੇ ਆਪਣਾ ਕਾਰਡ ਲੈ ਕੇ ਹੀ ਵਾਪਸ ਉਹ ਯੂਰਪ ਦੇ ਵਿੱਚ ਆਪਣੇ ਕੰਮਾਂ ਕਾਰਾਂ ਤੇ ਆਉਣ, ਕਿਉਂਕਿ ਬਿਨਾਂ ਪੇਪਰਾਂ ਤੋਂ ਸਫ਼ਰ ਨਾ ਕਰੋ, ਰਿਸਕ ਹੈ, ਇਸ ਟਾਈਮ ਕੁਛ ਵੀ ਹੋ ਸਕਦਾ। ਬਹੁਤ ਬਹੁਤ ਸ਼ੁਕਰੀਆ, ਵੀਡੀਓ ਸ਼ੇਅਰ ਕਰ ਦਿਓ।